ਕੋਪਾ ਨੱਕ ਕੋਸ਼ਲੇ ਮੇਰੀ ਫਰਮ ਦਾ ਨਾ ਪੋਰਸ਼ਨ ਕਲੈਕਸ਼ਨ ਰੈਡੀਮੇਡ ਗਾਰਮੈਂਟ ਸ਼ਾਪ ਹੈ ਢੀ ਅੰਕਲ ਰਾਤੀ ਸਾਢੇ ਘੱਟ ਵਜੇ ਸ਼ਾਰਟ ਸਰਕਟ ਤੋਂ ਹੀ ਜੋ ਮਾਰਕੀਟ ਵਾਲੇ ਦੱਸਦੇ ਪਏ ਨੇ ਅੱਗ ਲੱਗੀ ਹੈ ਹੋਰ ਉਹ ਅੱਗ ਨੇ ਸਾਡੀਆਂ ਪੰਜ ਤੋਂ ਸੱਤ ਦੁਕਾਨਾਂ ਨੂੰ ਪੂਰੀ ਤਰ੍ਹਾਂ ਡੈਂਜਸ ਕਰਤਾ ਖਤਮ ਕਰ ਦਿੱਤਾ ਹੈ ਸਾਡਾ ਸਟਾਕ ਆਲਮੋਸਟ ਸਾਰਾ ਹੀ ਫਿਨਿਸ਼ ਹੋ ਗਿਆ ਤੁਸੀਂ ਦੇਖ ਸਕਦੇ ਪਿੱਛੇ ਸੌਕ ਚ ਕੁਝ ਨਹੀਂ ਬਚਿਆ ਬਾਕੀ ਫਰੰਟ ਐਲੀਵੇਸ਼ਨ ਰੈਡੀਮੇਡ ਗਾਰਮੈਂਟਸ ਪੋਰਸ਼ਨ ਕਲੈਕਸ਼ਨ ਕਿੰਨਾ ਨੂੰ ਸਦਾਨਾ 25 ਤੋਂ 3 ਲੱਖ ਰੁਪਏ ਦਾ ਟੋਟਲ ਕਿੰਨੀਆਂ ਦੁਕਾਨਾਂ ਸੜੀਆਂ ਹੈ? ਛੇ ਦੁਕਾਨਾਂ। ਛੇ ਦੁਕਾਨਾਂ ਹੀ। ਟੋਟਲ ਕਿੰਨਾ ਨੁਕਸਾਨ ਹੋਇਆ? ਟੋਟਲ ਨੁਕਸਾਨ ਤੇ ਕਰੋੜਾਂ ਵਿੱਚ। ਕਰੋੜਾਂ ਵਿੱਚ ਚੱਲੂਗਾ ਕਰੋੜਾਂ ਦਾ ਸਟਾਕ ਤੇ ਸਾਰੀ ਦੁਕਾਨਾਂ ਚ ਪਈ ਆ ਦਾ। ਕਾਦੀ ਕਾਦੀ ਦੁਕਾਨ ਦੀ। ਗਾਰਮੈਂਟਸ ਦੀ ਹੈ, ਕੋਸਮੈਟਿਕਸ ਦੀ ਹੈ, ਮੋਬਾਈਲਸ ਦੀ ਹੈ, ਔਰ ਬੈਗ ਐਂਡ ਪਰਸਸ ਦੀ ਹੈ। ਕਿੰਨੇ ਆਰੀ ਦੀ। ਕਿੱਦਾਂ ਸ਼ੁਰੂ ਹੋਈ ਅੱਗ ਤੇ ਕੀ ਕਰਨ ਲੱਗਦਾ ਇਹਦਾ? ਅੱਗ ਦਾ ਜੋ ਸੁਣੇ ਜਾਂਦਾ ਪਿਆ ਜਾਂ ਜੋ ਇੱਥੇ ਹੈਗੇ ਸੀ ਉਹਨਾਂ ਤੇ ਕਿਹਾ ਵੀ ਸ਼ਾਰਟ ਸਰਕਟ ਹੀ ਹੋਇਆ। ਫਰਵਰੀ 8 ਟਾਈਮ ਤੇ ਬੁਝੀ। ਨਹੀਂ ਫਾਇਰ ਬਿਗੇਟ ਬਹੁਤ ਲੇਟ ਆਈ ਹੈ ਔਰ ਆਈ ਸੈਟੀਸਫੈਕਟਰੀ ਨਹੀਂ ਹੈ ਉਸ ਮਾਮਲੇ ਚ ਉਹਦੀ ਪਾਈਪ ਵੀ ਲੀਕ ਹੋ ਰਹੀ ਸੀ ਸ਼ਾਇਦ ਔਰ ਪ੍ਰੈਸ਼ਰ ਵੀ ਪ੍ਰੋਪਰਲੀ ਨਹੀਂ ਰਹਿ ਰਿਹਾ ਪਾਣੀ ਵੀ ਨਹੀਂ ਗੱਡੀ ਜਾ ਰਹੀ ਪਾਣੀ ਹੈਗਾ ਵਿੱਚ ਜਾਣਦੇ ਆਪਾਂ ਇਹ ਪ੍ਰਸ਼ਾਸਨ ਜਦੋਂ ਆਪਾਂ ਕਰਤੇ ਗਏ ਆ ਦਫ਼ਤਰ ਉਹਨਾਂ ਦੀ ਗੱਡੀ ਲੈਣ ਜਦੋਂ ਗੱਡੀ ਉਹਨੇ ਗਲਤ ਰਸਤੇ ਬਾਹਲੀ ਗੱਡੀ ਤੇ ਟਾਈਮ ਨਾਲ ਨਹੀਂ ਪਹੁੰਚੀ ਜੇ ਗੱਡੀ ਪਹੁੰਚੀ ਪਹੁੰਚੀ ਉਹਦੀ ਕਦੀ ਪਾਪ ਲੀਕ ਉਹਦੀ ਕਦੀ ਹੋ ਜੇ ਪਾਣੀ ਨਹੀਂ ਜੋ ਗੱਡੀ ਸਹੀ ਤਰੀਕੇ ਨਾਲ ਹੁੰਦੀ ਤੇ ਅੱਗੇ ਦਾ ਬਚਾਅ ਹੋ ਜਾਣਾ ਇੱਕ ਦੁਕਾਨ ਤੋਂ ਇੱਕ ਦੁਕਾਨ ਦਾ ਨੁਕਸਾਨ ਹੋਣਾ ਸੀ ਉਹਨਾਂ ਦੀ ਨਗੇਲੀ ਕਰਕੇ ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਕੋਈ ਕੰਟਰੋਲ ਨਹੀਂ ਕੀਤਾ ਇੱਕ ਗੱਡੀ ਆਈ ਫਿਰ ਬਟਾਲੇ ਤੋਂ ਉਹ ਵੀ 1 ਘੰਟੇ ਬਾਅਦ ਉਦੋਂ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ ਕੋਈ ਕਿੰਨੀਆਂ ਗੱਡੀਆਂ ਆਈਆਂ ਫਰਬਰਗਰ ਦੇ ਟੋਟੇ ਉਹ ਉਦੋਂ ਆਈਆਂ ਜਦੋਂ ਅੱਗ ਦਾ ਕੰਟਰੋਲ ਹੋ ਗਿਆ ਉਦੋਂ 5-7 ਗੱਡੀਆਂ ਆਈਆਂ ਬਾਅਦ ਚ ਆਉਂਦਾ ਕਿ ਪਤਾ ਅੱਗ ਬੁਝੀ ਤੇ ਫੇ ਪਾਣੀ ਬਹੁਤ ਨਾਲ ਚਲਾਇਆ ਉਹਦਾ ਕੋਈ ਫਾਇਦਾ ਨਹੀਂ ਪਹਿਲੇ ਕੋਈ ਕਹਿੰਦਾ ਕਿ ਜੇ ਫਰਮ ਉਹ ਇੱਕ ਟਾਈਮ ਤੇ ਆ ਜਾਂਦੀ ਫਿਰ ਬਚਾਓ ਹੋ ਜਾਣੀ ਫਿਰ ਬਚਾਓ ਹੋ ਜਾਣੀ ਕਿੰਨੇ ਨੂੰ ਕਰਨਾ ਟੋਡਾ ਸੱਗੇ ਸੇ ਦੁਕਾਨ ਸਾਡੀ ਕਾਦੀ ਦੁਕਾਨ ਸਾਡੇ ਮਨਿਆਰੀ ਦੀ ਬ੍ਰਦਰਸ ਕਿੰਨਾ ਦਾ ਨੁਕਸਾਨ ਸਾਡਾ ਪਲੱਸ 15 ਤੋਂ 20 ਲੱਖ ਰੁਪਏ ਦਾ ਹੋਇਆ ਕਰੋੜਾਂ ਰੁਪਏ ਦਾ ਨੁਕਸਾਨ ਹਾਂਜੀ ਜੀ ਸਾਰਾ ਰਸਤਾ ਇਸ ਕਰਕੇ ਬੰਦ ਹੈ ਗਲਤੀਆਂ ਸਰਕਾਰਾਂ ਦੀਆਂ ਪ੍ਰਸ਼ਾਸਨ ਦੀਆਂ ਭੂਤਨੇ ਵਪਾਰੀ ਨੂੰ ਪੈਂਦੀਆਂ ਹੈ ਪਿਛਲੇ 2-3 ਸਾਲਾਂ 'ਚ 5-7 ਬੜੇ-ਵੱਡੇ ਹਾਦਸੇ ਹੋ ਚੁੱਕੇ ਨੇ ਟਰੋੜਾ ਪਿਆ ਨੁਕਸਾਨ ਵਪਾਰੀਆਂ ਦਾ ਕੇ ਸਰਕਾਰ ਨੇ ਸੁਧ ਨਹੀਂ ਲਈ ਪ੍ਰਸ਼ਾਸਨ ਨੇ ਕੋਈ ਸੁਧ ਨਹੀਂ ਲਈ ਅਸੀਂ ਚੈਂਬਰ ਆਫ ਕਾਮਰਸ ਦਾ ਰੈਪਰਟੇਸ਼ਨ ਲੈ ਕੇ ਜਾਂਦੇ ਆ ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਆ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦੇ ਵੀ ਫਾਈਲ ਲਾਗ ਦੇ ਦਈ ਆ ਪਰ ਉਹ ਫਾਈਲ ਠੰਡੇ ਬਸੇ ਛੱਡ ਛੱਡਦੇ ਨੇ ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਸਾਨੂੰ ਕਹਿੰਦੇ ਸਾਡੇ ਕੋਲ ਰੈਡਕ੍ਰੋਸ ਫੰਡ ਹੈਗਾ ਜੀ ਇਹ ਤੁਹਾਨੂੰ ਕਰਾਂਗੇ ਉਹ ਯੂਟਿਲਾਈਜ਼ ਕਰਕੇ ਇਹਨਾਂ ਨੂੰ ਕੰਪਲੇਨਟ ਕਰਾਂਗੇ ਪਰ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਕੋਈ ਬਾਕੀ ਤਬ ਗਿਆ ਨ ਕੋਈ ਮੜਾ ਮੋਟਾ ਵੀ ਹੋਏ ਨੁਕਸਾਨ ਹੋਏ ਸਰਕਾਰ ਚੱਟ ਪਾਇੰਦੂ ਪਹੁੰਚ ਜਾਂਦੀ ਹੈ ਉਹਨਾਂ ਦਾ ਪਰਵਾਹੀ ਕਰਦੀ ਹੈ ਪਰ ਦੁਕਾਨਦਾਰਾਂ ਵੀਰਾਂ ਨੂੰ ਕੁਝ ਨਹੀਂ ਮਿਲਦਾ ਕਿਉਂਕਿ ਦੁਕਾਨਦਾਰ ਸੋਚਦੇ ਨੇ ਕਿ ਯਾਰ ਸ਼ਾਂਤੀ ਨਾਲ ਕੰਮ ਕਰਦੇ ਰਹੋ ਕੋਈ ਗੱਲ ਨਹੀਂ ਪਰ ਇਹ ਤੇ ਹੁਣ ਤੇ ਇੰਤਿਹਾਈ ਹੋ ਗਈ ਹੈ ਕੋਈ ਵੀ ਬੰਦਾ ਰਾਤ ਤੱਕ ਪ੍ਰਸ਼ਾਸਨ ਦਾ ਜਾਂ ਕੋਈ ਨੁਮਾਇੰਦਾ ਸਰਕਾਰ ਦਾ ਸਾਡੇ ਵਪਾਰੀਆਂ ਕੋਲ ਨਹੀਂ ਪੁੱਜਿਆ ਕਿੰਨਾ ਕੁ ਨੁਕਸਾਨ ਆ ਤੇ ਕੀ ਮੰਗ ਕਰਦੇ ਹੋ ਦੇਖੋ ਜੀ ਇਹ ਨੁਕਸਾਨ ਤੇ ਅੰਦਾਜ਼ਾ ਹੀ ਹੈ ਮੇਰੇ ਹਰ ਇੱਕ ਦੁਕਾਨ ਦਾ ਕਿਸੇ ਦਾ 5 ਲੱਖ ਦਾ ਕਿਸੇ ਦਾ 10 ਲੱਖ ਦਾ ਕਿਸੇ ਦਾ 15 ਲੱਖ ਦਾ ਨੁਕਸਾਨ ਤੇ ਹੋਇਆ ਹੀ ਹੈ। ਰੋੜਾ ਵਿੱਚ ਫਿਗਰ ਹੈ। ਮੰਗ ਮੈਂ ਕੰਨਾ ਕਿ ਕੋਈ ਵੀ ਜਿਹੜਾ ਫੰਡ ਇਹਨਾਂ ਕੰਟਿੰਜੈਂਸੀ ਬਣਾਇਆ ਉਦੋਂ ਫੰਡ ਤਾਂ ਯੂਜ਼ ਕਰਕੇ ਇਹਨਾਂ ਬਾਰੇ ਨੂੰ ਫੌਰਨ ਕੰਪਨਸੇਟ ਕੀਤਾ ਜਾਏ। ਲਿਖੇ ਦਾ ਸ਼ਾਸਨ ਤੋਂ ਬਿਨਾਂ ਇਹ ਬਾਜ਼ਾਰ ਨਹੀਂ ਚੱਲਣਾ ਜ। ਪੋਲਿਟੀਕਲ ਬੰਦੇ ਆਏ ਆ ਉਹਨਾਂ ਨੇ ਕੁਝ ਨਹੀਂ ਕੀਤਾ। ਪੋਲਿਟੀਕਲ ਬੰਦੇ ਆਏ ਹੋਣਗੇ ਭਾਜੀ ਰਾਤ ਜਦੋਂ ਫੜਾ ਫੜੀ ਤੁਹਾਨੂੰ ਪਤਾ ਕੀ ਕੀਤਾ ਪਰ ਜਿਹੜਾ ਮਸਲਾ ਕੰਪਨਸੇਸ਼ਨ ਦਾ ਹੱਲ ਹੋਣਾ ਕੰਪਨਸੇਸ਼ਨ ਹੱਲ ਹੋਣਾ।